ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ, ਇਕਬਾਲ ਸਿੰਘ ਭੱਟੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ।
ਜੀ।
ਮੈਂ ਸਾਬਕਾ ਸਰਪੰਚ ਹਾਂ, ਸਾਬਕਾ ਮੈਂਬਰ ਬਲਾਕ ਸੰਮਤੀ ਹਾਂ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਪਿੰਡ ਧੂਰਕੋਟ ਚੱੜਤ ਸਿੰਘ ਵਾਲਾ ਜੀ।
ਅੱਛਾ ਜੀ।
ਹਾਂ।
ਤੇ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਸੀ ਤੁਸੀਂ?
ਅਸੀਂ ਜੀ ਕਾ- ਲੰਮਾ ਸਮਾਂ ਅਕਾਲੀ ਦਲ ਨਾਲ ਨਿਭਾਇਆ ਹੈਗਾ ਜੀ, ਜਿਸ ਵਿੱਚ ਮੈਂ ਅਮ, ਸਾਬਕਾ ਸਰਪੰਚ ਰਿਹਾ ਗਾ, ਮੈਂਬਰ ਬਲਾਕ ਸੰਮਤੀ ਰਿਹਾ ਗਾ, ਸਰਕਲ ਪ੍ਰਧਾਨ ਰਿਹਾ ਗਾ ਮੈਂ ਅਕਾਲੀ ਦਲ ਦੇ ਵਿੱਚ। ਅਕਾਲੀ ਦਲ ਦੇ ਵਿੱਚ ਮੈਂ ਕਾਫੀ ਜਿਹੜੇ ਅਹੁਦੇ ਹੰਢਾਏ ਹੈਗੇ ਆ, ਪਰ ਮੈਂ ਅਕਾਲੀ ਦਲ ਤੋਂ ਖੁਸ਼ ਹੈਗਾ। ਪਰ ਜਿਹੜੇ ਪਿੰਡ ਦੇ ਕੁਝ ਸਾਡੇ ਪਿੰਡ ਦੇ ਮੋਹਤਬਰ ਵਿਅਕਤੀ ਸੀਗੇ, ਕੰਮ ਅਸੀਂ ਕਰਦੇ ਸੀ ਤੇ ਸ਼ਾਬਾਸ਼ ਉਹ ਲੈ ਜਾਂਦੇ ਸੀਗੇ। ਇਸ ਕਰਕੇ ਉਹਨਾਂ ਤੋਂ ਦੁਖੀ ਹੋ ਕੇ ਮੈਂ ਅੱਜ ਕਾਂਗਰਸ ਪਾਰਟੀ ਨੂੰ ਜੁਆਇਨ ਕਰਨ ਲੱਗਾ ਹੈਗਾ ਤੇ
ਤੇ ਤੁਹਾਨੂੰ ਜ- ਕ- ਕਾਂਗਰਸ ਪਾਰਟੀ ਦੇ ਵਿੱਚ ਕੋਈ ਕੀ ਅਹੁਦਾ ਦਿੱਤਾ ਜੀ ਕਿ ਕਿ ਹਜੇ ਜੁਆਇਨ ਨਹੀਂ ਕਰਾਇਆ ਜੀ?
ਨਹੀਂ ਜੀ, ਨਹੀਂ ਨਹੀਂ ਜੀ, ਮੇਰੀ ਜਿਹੜਾ ਪਰਮਜੀਤ ਸਿੰਘ ਪੰਮਾ ਜੀ ਡਾਲੇ ਤੋਂ ਆ ਜੀ, ਤੇ ਉਹਦੇ ਨਾਲ ਡਾਕਟਰ ਰਾਜਾ ਜੀ ਆ, ਇਹਨਾਂ ਦੀ ਪ੍ਰੇਰਨਾ ਸਦਕਾ ਮੈਂ ਜਿਹੜਾ ਹੈਗਾ ਵੀ ਅੱਜ ਕਾਂਗਰਸ ਪਾਰਟੀ ਜੁਆਇਨ ਕਰਨ ਲੱਗਿਆ। ਮੇਰੇ ਨਾਲ ਮੌਜੂਦਾ ਜਿਹੜੇ ਹੈਗੇ ਨੇ ਪੰਜ ਨੇਗੇ, ਕੁਝ ਹੋਰ ਵੀ ਸਾਡੇ ਪਿੰਡ ਦੇ ਜਿਹੜੇ ਮੋਹਤਬਰ ਵਿਅਕਤੀ ਹੈਗੇ ਆ, ਉਹ ਵੀ ਅੱਜ ਇਸ ਪਾਰਟੀ ਦੇ ਵਿੱਚ, ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਣ ਲੱਗਿਆ, ਕਿਉਂਕਿ ਚਰਨਜੀਤ ਚੰਨੀ ਜਿਹੜਾ ਕੁਝ ਸਮਾਂ ਜਿੰਨਾ ਚਿਰ ਉਹ ਮੁੱਖ ਮੰਤਰੀ ਰਹੇ ਆ, ਉਹਨਾਂ ਨੇ ਗਰੀਬਾਂ ਪ੍ਰਤੀ ਜਿਹੜੀਆਂ ਸਹੂਲਤਾਂ ਸੀਗੀਆਂ, ਉਹ ਬਹੁਤ ਹੀ ਵਧੀਆ ਸਹੂਲਤਾਂ ਦਿੱਤੀਆਂ ਦਿੱਤੀਆਂ ਸੀਗੀਆਂ। ਇਸ ਕਰਕੇ ਲੋਕ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਦਾ ਦੇਖਣਾ ਚਾਹੁੰਦੇ ਆ।
ਤੇ ਅੱਜ ਤੁਹਾਨੂੰ ਜੋ ਜੁਆਇਨ ਕਰਾਇਆ ਜੀ, ਕੌਣ ਕੌਣ ਪਹੁੰਚੇ ਤੁਹਾਡੇ ਕੋਲੇ?
ਇਹ ਸਾਡੇ ਕੋਲੇ ਜੀ ਅਹ, ਸਾਡੇ ਹਲਕਾ ਇੰਚਾਰਜ ਭਵਿੰਦਰ ਸਿੰਘ ਸਾਹੋਕੇ, ਉਹਨਾਂ ਦੇ ਨਾਲ ਰੁਪਿੰਦਰ ਦੀਨਾ ਜੀ ਤੇ ਨਾਲ ਕੁੱਸਾ ਜੀ ਤੇ ਸਾਡੇ ਡਾਕਟਰ ਰਾਜਾ ਜੀ ਤੇ ਡਾਕਟਰ ਸਰਦਾਰ ਪਰਮਜੀਤ ਸਿੰਘ ਜੀ ਪੰਮਾ, ਉਹ ਵੀ ਇੱਥੇ ਨਾਲ ਸੀ। ਬਾਕੀ ਸਮੁੱਚੀ ਲੀਡਰਸ਼ਿਪ ਕਾਂਗਰਸ ਦੀ ਜਿਹੜੀ ਇੱਥੇ ਸ਼ਾਮਲ ਸੀਗੀ ਤੇ ਨਾਲ ਜਿਹੜੇ ਸਾਡੇ ਨਗਰ ਦੇ ਸ- ਮੈਂ ਸਾਰੇ ਨਗਰ ਦਾ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਇਲਾਕੇ ਦੇ ਜਿਹੜੇ ਸਾਡੇ ਨੇੜੇ ਤੇੜੇ ਦੇ ਸਰਪੰਚ ਪੰਚ ਸੀ, ਉਹ ਵੀ ਅੱਜ ਇੱਥੇ ਮੇਰੇ ਸ਼ਾਮਲ ਹੋਣ ਦੇ ਵਿੱਚ ਉਹ ਵੀ ਨਾਲ ਆਏ ਹੋਏ ਸੀ।
ਅੱਛਾ, ਅੱਜ ਕਾਂਗਰਸ ਪਾਰਟੀ ਜੁਆਇਨ ਕਰ ਲਈ ਸਰ ਤੁਸੀਂ?
ਹਾਂਜੀ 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 ਸਰ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ ਤੁਹਾਡਾ। ਹਾਂਜੀ ਡਾਕਟਰ ਸਾਹਿਬ, ਨਾਲ ਜਿਹੜਾ ਅੱਜ ਇਹਨਾਂ ਨੂੰ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਜੁਆਇਨ ਕਰਾਇਆ ਵਾ ਤੇ ਕਿਸ ਤਰ੍ਹਾਂ ਦੇਖਦੇ ਹੋ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਜੀ, ਇਹ ਅੱਜ ਜੋ ਸਾਡੇ ਸਾਬਕਾ ਸਰਪੰਚ ਸਾਹਿਬ ਹੈ ਭੱਟੀ ਸਾਹਿਬ, ਉਹ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਤੇ ਸਾਨੂੰ ਬਹੁਤ ਵਧੀਆ ਲੱਗਾ। ਸਾਡਾ ਕਾਂਗਰਸ ਪਾਰਟੀ ਦਾ ਜਿਹੜਾ ਪਰਿਵਾਰ ਦੇ ਵਿੱਚ ਵਾਧਾ ਹੋਇਆ, ਇੱਕ ਸਾਨੂੰ ਬੜੀ ਖੁਸ਼ੀ ਹੈ, ਕਿਉਂਕਿ ਸਰਪੰਚ ਸਾਹਿਬ ਬੜੇ ਮਿਹਨਤੀ ਵਰਕਰ ਆ ਔਰ ਸਮਾਜ ਸੇਵੀ ਆ, ਜਿਨ੍ਹਾਂ ਨੇ ਪਿੰਡ ਦੇ ਵਿੱਚ ਸਮਾਜ ਸੇਵੀ ਦੀਆਂ ਕਈ ਗੱਲਾਂ ਚਲਾਈਆਂ, ਜਿਨ੍ਹਾਂ ਦਾ ਇਹਨਾਂ ਨੂੰ ਲੋਕਾਂ ਵੱਲੋਂ ਪੂਰਨ ਸਮਰਥਨ ਹੈ। ਤੇ ਅਸੀਂ ਸਰਪੰਚ ਸਾਹਿਬ ਦਾ, ਸਾਡੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਜਿਨ੍ਹਾਂ ਦੀ ਪਾਰਖੂ ਅੱਖ ਨੇ ਸਰਪੰਚ ਸਾਹਿਬ ਅਤੇ ਇਹਨਾਂ ਦੇ ਨਾਲ ਜਿਹੜੇ ਸਾਬਕਾ ਮੈਂਬਰ ਪੰਚਾਇਤ ਹੈ, ਮੌਜੂਦਾ ਮੈਂਬਰ ਪੰਚਾਇਤ ਹੈ ਔਰ ਜਿਹੜਾ ਯੂਥ ਹੈ, ਬੜਾ ਵੱਡਾ ਅੱਜ ਯੂਥ ਜਿਹੜਾ ਕਾਂਗਰਸ ਪਾਰਟੀ ਸ਼ਾਮਲ ਹੋਇਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਆਸ ਵੀ ਪਾਰਟੀ ਤੋਂ ਵੀ ਆਸ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਜੋ ਭੱਟੀ ਸਾਹਿਬ ਦਾ ਬਣਦਾ ਮਾਣ ਸਤਿਕਾਰ ਹੈ, ਉਹ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਪਿਛਲੀ ਪਾਰਟੀ ਤੋਂ ਕੁਛ ਅਕਾਲੀ ਦਲ ਤੋਂ ਤੰਗ ਹੋ ਕੇ ਜਿਹੜਾ ਇਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਦਾ ਜਿਹੜਾ ਮਨ ਬਣਾਇਆ ਕਿ ਉੱਥੇ ਇਹਨਾਂ ਨੂੰ ਬੜੀ ਮਿਹਨਤ ਕਰਨ ਦੇ ਬਾਵਜੂਦ, ਆਪਣੇ ਇਨਕਮ ਸੋਰਸਾਂ ਤੋਂ ਉੱਪਰ ਉੱਠ ਕੇ ਵੀ ਕੰਮ ਕਰਨ ਦੇ ਬਾਵਜੂਦ ਵੀ ਇਹਨਾਂ ਨੂੰ ਜਿਹੜਾ ਮਾਣ ਸਤਿਕਾਰ ਨਹੀਂ ਮਿਲਿਆ। ਇਸ ਕਰਕੇ ਇਹਨਾਂ ਨੇ ਅੱਜ ਭੁਪਿੰਦਰ ਸਿੰਘ ਭੁਪਿੰਦਰ ਸਿੰਘ ਸਾਹੋਕੇ ਹਲਕਾ ਇੰਚਾਰਜ ਦੀ ਮੌਜੂਦਗੀ ਵਿੱਚ, ਸਾਡੀ ਲੋਕਲ ਲੀਡਰਸ਼ਿਪ ਦੀ ਮੌਜੂਦਗੀ ਵਿੱਚ ਕਾਂਗਰਸ ਪਾਰਟੀ ਦਾ ਪੱਲਾ ਫੜਿਆ। ਅਸੀਂ ਇਹਨਾਂ ਦਾ, ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਪਾਰਟੀ ਨੇ ਕੋਈ ਮਾਨ ਸਨਮਾਨ ਦਿੱਤਾ ਤੁਹਾਡੇ ਇਹਦੇ ਵਿੱਚ?
ਕਾਂਗਰਸ ਪਾਰਟੀ ਨੇ ਮੈਨੂੰ ਡਿਸਟ੍ਰਿਕਟ ਦਾ ਵਾਈਸ ਪ੍ਰੈਜ਼ੀਡੈਂਟ ਲਾਇਆ ਐਸਸੀ ਸੈੱਲ ਦਾ ਜੀ।
ਕਦੋਂ ਬਣਾਇਆ ਜੀ?
ਆ ਥੋੜ੍ਹੇ ਦਿਨ ਹੋਏ ਆ ਜੀ, ਥੋੜ੍ਹੇ ਦਿਨ ਹੋਏ ਆ ਪਹਿਲਾਂ ਮੈਨੂੰ ਐਸਸੀ ਸੈੱਲ ਦਾ ਚੇਅਰਮੈਨ ਲਾਇਆ, ਵਾਈਸ ਪ੍ਰੈਜ਼ੀਡੈਂਟ।
ਅੱਛਾ ਜੀ। ਤੇ ਅੱਜ ਜਿੱਥੇ ਤੁਸੀਂ ਪਹੁੰਚੇ ਆ, ਕਿਹੜਾ ਪਿੰਡ ਹੈ ਇਹ?
ਇਹ ਧੂੜਕੋਟ ਚੜ੍ਹ ਸਿੰਘ ਵਾਲਾ ਜੀ।
ਇੱਥੇ ਕਾਹਦੇ ਸੰਬੰਧ ਚ ਆਏ ਤੁਸੀਂ ਇਕੱਠੇ ਹੋ ਕੇ?
ਇੱਥੇ ਸਾਡੇ ਕਾਂਗਰਸ ਪਾਰਟੀ ਦੇ ਵਿੱਚ ਧੂੜਕੋਟ ਚੜ੍ਹ ਸਿੰਘ ਵਾਲਾ ਦੇ ਸਾਬਕਾ ਸਰਪੰਚ, ਉਹਨਾਂ ਦੇ ਨਾਲ ਕੁਝ ਮੌਜੂਦਾ ਮੈਂਬਰ ਪੰਚਾਇਤ, ਕੁਝ ਸਾਬਕਾ ਪੰਚਾਇਤ, ਉਹ ਸਾਡੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਈ ਹੈ।
ਉਹ ਕਿਹੜੀ ਪਾਰਟੀ ਚੋਂ ਆਏ ਆ ਜੀ?
ਉਹ ਅਕਾਲੀ ਦਲ ਤੋਂ ਸਰ।
ਅਕਾਲੀ ਦਲ ਨੂੰ ਇਹਦਾ ਮਤਲਬ ਬਹੁਤ ਵੱਡਾ ਝਟਕਾ ਲੱਗ ਗਿਆ ਜੀ ਇੱਥੇ।
ਬਹੁਤ ਵੱਡਾ ਝਟਕਾ ਲੱਗਾ ਜੀ। ਕਾਂਗਰਸ ਪਾਰਟੀ ਦੀ ਲਹਿਰ ਬਣ ਰਹੀ ਹੈ। ਜਿੰਨਾ ਉਤਸ਼ਾਹ ਵੇਖਿਆ ਅੱਜ ਯੂਥ ਦਾ, ਯੂਥ ਬਹੁਤ ਕਾਂਗਰਸ ਪਾਰਟੀ ਨੂੰ ਜਿਹੜਾ ਸਪੋਰਟ ਕਰ ਰਿਹਾ ਤੇ ਆਉਣ ਵਾਲਾ ਭਵਿੱਖ ਵੀ ਜਿਹੜਾ ਕਾਂਗਰਸ ਪਾਰਟੀ ਦਾ ਹੋਊਗਾ। ਅਸੀਂ ਸੋਚਦੇ ਹਾਂ ਵੀ ਆਉਣ ਵਾਲਾ ਸਾਡਾ ਸੀ ਐਮ ਮੁੱਖ ਮੰਤਰੀ ਚਰਨਜੀਤ ਚੰਨੀ ਹੋਣਗੇ ਤੇ ਅਸੀਂ ਆਸ ਵੀ, ਲੋਕਾਂ ਤੋਂ ਭਰੋਸਾ ਵੀ ਮੰਗਦੇ ਹਾਂ ਕਿ ਤੁਸੀਂ ਇੱਕ ਇੱਕ ਕੀਮਤੀ ਵੋਟ ਕਾਂਗਰਸ ਪਾਰਟੀ ਨੂੰ ਪਾਓ। ਤੇ
ਤੇ ਇੱਥੇ ਤੁਹਾਨੂੰ ਪਾਰਟੀ ਦੇ ਵਿੱਚ ਰਲਾਉਣ ਵਾਸਤੇ ਹੋ- ਅਹ ਕੌਣ ਤੁਹਾਡੇ ਨਾਲ ਇੱਥੇ ਪਹੁੰਚੇ ਨੇ?
ਇੱਥੇ ਮੇਰੇ ਨਾਲ ਮੇਰਾ ਸਹਿਯੋਗੀ ਪਰਮਜੀਤ ਪੰਮਾ ਡਾਲਾ ਆਇਆ ਸੀ। ਉਹਨਾਂ ਦੇ ਯਤਨਾਂ ਸਦਕਾ ਜਿਹੜਾ ਇਹਨਾਂ ਦਾ ਭੱਟੀ ਸਾਹਿਬ ਨਾਲ ਨੇੜਤਾ ਸੀ ਤੇ ਉਹ ਵਿਚਾਰ ਵਟਾਂਦਰੇ ਤੋਂ ਬਾਅਦ ਇੱਥੇ ਸਾਡੇ ਨਾਲ ਭੁਪਿੰਦਰ ਸਿੰਘ ਸਾਹੋਕੇ, ਸਾਡੇ ਹਲਕਾ ਇੰਚਾਰਜ ਨਿਹਾਲ ਸਿੰਘ ਵਾਲਾ, ਉਹਨਾਂ ਦੇ ਨਾਲ ਸਾਡੀ ਰੁਪਿੰਦਰ ਦੀਨਾ ਜੀ, ਜੱਗਾ ਸਰਪੰਚ, ਬਲਾਕ ਪ੍ਰਧਾਨ ਜੀਤਵਾਲ ਤੇ ਕੁੱਸਾ ਸਾਹਿਬ, ਹੋਰ ਸਾਡੀ ਲੋਕਲ ਲੀਡਰਸ਼ਿਪ ਜਿਹੜੀ ਹਾਜ਼ਰ ਸੀ।
Thank you sir.